ਹਾਂਜੀ ਸੱਜਣ ਪਿਆਰੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਮੈਂ ਤੁਹਾਡਾ ਆਪਣਾ Jot Kulana ਸਵਾਗਤ ਕਰਦਾ ਆਪਣੇ YouTube channel ਤੇ ਆਉਣ ਦੇ ਲਈ। ਸਾਰੇ ਜਾਣਿਆਂ ਨੇ ਬਹੁਤ ਪਿਆਰ ਦਿੱਤਾ ਤੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਐਮਪੀ ਲੈ ਕੇ ਗਏ ਹੋਏ ਆਪਣੀ ਬਾਈ ਮਾਡਲ, ਤੇ ਆਪਾਂ ਪਹਿਲਾਂ ਲਾਇਆ ਉਜੈਨ, ਉਦੋਂ ਬਾਅਦ ਲਾਇਆ ਬਰੋਦਾ। ਅੱਜ ਆਪਾਂ ਸ਼ੋਹਪੁਰ ਦੇ ਲਵੇ ਆ ਗਏ ਪੰਜਾਬੀਆਂ ਦੇ ਪਿੰਡ ਦੇ ਵਿੱਚ, ਤੇ ਇੱਥੇ ਏਰੀਆ ਬਹੁਤ ਖੜਿਆ। ਇੱਥੋਂ ਫਿਨਿਸ਼ ਕਰਕੇ ਆਪਾਂ ਚੱਲਾਂਗੇ ਪੰਜਾਬ, ਤੇ ਬਣੇ ਰਹੀਓ ਆਪਣੇ ਬਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਆ। ਠੀਕ ਹੈ, ਧੰਨਵਾਦ। ਆ ਲੋ ਜੀ, ਆਪਾਂ ਰਾਤ ਆ ਗਏ ਸੀ, ਉੱਤੇ ਸੌਂ ਗਏ ਸੀਗੇ ਤੇ ਜਾਲੀ ਲੱਗੀ ਹੋਈ ਹੈ ਨਾ ਆਪਣੀ ਮਸ਼ੀਨ ਦੇ ਉੱਪਰ। ਆਓ ਆ ਗਏ, ਗੱਗੂ ਵਾਲੀ ਮਸ਼ੀਨ ਆ ਗਈ ਦੂਜੀ। ਮਿੱਤਰ ਪਿਆਰੋ, ਏਰੀਆ ਬਹੁਤ ਖੜਿਆ, ਇਹ ਸਾਰਾ ਏਰੀਆ ਖੜਿਆ ਲਗਭਗ। ਸ਼ੋਹਪੁਰ ਦੇ ਲਵੇ ਇਹ ਪਿੰਡ, ਪੰਜਾਬੀਆਂ ਦਾ ਪਿੰਡ ਆ। ਬਹੁਤ ਵੱਡਾ ਏਰੀਆ ਖੜਿਆ ਇਹ। ਇੱਥੇ ਬਸ ਤਿੰਨ ਦਿਨਾਂ ਦੀ ਖੇਡ ਆ ਯਾਰ, ਮਸ਼ੀਨਾਂ ਬਹੁਤ ਆ ਰਹੀਆਂ ਨੇ ਇੱਥੇ, ਕਿਉਂਕਿ ਅੱਧੀਆਂ ਮਸ਼ੀਨਾਂ ਬਈ ਕੋਟੇ ਬਾਗ ਜਾਂਦੀਆਂ ਨੇ। ਲਗਭਗ ਸੱਤਰ ਪਰਸੈਂਟ ਮਸ਼ੀਨਾਂ ਤਾਂ ਕੋਟੇ ਬਾਗ ਜਾਂਦੀਆਂ ਨੇ, ਤੀਹ ਕੁ ਪਰਸੈਂਟ ਜਾਂ ਤਾਂ ਉਰੇ ਲੋਕਲ ਵਾਲੀਆਂ ਰਹਿ ਜਾਂਦੀਆਂ, ਦਸ ਪਰਸੈਂਟ ਵੀਹ ਪਰਸੈਂਟ ਆਪਣੀਆਂ ਕਿਹੜੇ ਪੰਜਾਬੀ ਹੁੰਦੇ ਨੇ, ਹਰਿਆਣੇ ਵਾਲੇ ਭਰਾ ਸਾਰੇ ਉਰੇ ਆ ਰਹਿ ਜਾਂਦੇ ਨੇ। ਤੇ ਇਹਨੂੰ ਬਸ ਤਿੰਨ ਚਾਰ ਦਿਨਾਂ ਦੀ ਖੇਡ ਆ, ਇਹਨੂੰ ਉਡਾ ਦਾਂਗੇ ਤੋਤੇ। ਏਰੀਆ ਬਹੁਤ ਖੜਿਆ ਹੈਗਾ, ਵੈਸੇ ਵੀ ਟੱਕ ਵੀ ਵਧੀਆ ਨੇ, ਵਧੀਆ ਘੇਰੇ ਨੇ, ਵੱਡੇ ਘੇਰੇ ਨੇਗੇ। ਹਾਂਜੀ ਬਾਬਿਓ, ਆਪਾਂ ਅੱਗੇ ਹੁਣ ਟਿਕਾਣੇ ਤੇ ਲੈ ਕੇ ਜਾਂਦੇ ਆਂਗੇ ਮਸ਼ੀਨ। ਪਹਿਲਾਂ ਪੰਪ ਤੇ ਖੜਾ ਲਈ ਸੀ, ਰਾਤ ਆਪਾਂ ਲੇਟ ਹੋ ਗਏ ਸੀ ਨਾ ਥੋੜਾ ਜਿਹਾ, ਮੈਂ ਕਿਹਾ ਚੱਲ ਇੰਨੇ ਸੌਂ ਜਾਣੇ, ਫਿਰ ਦਿਨੇ ਕੰਮ ਨਹੀਂ ਹੁੰਦਾ ਨਾ ਜੇ। ਕਿਉਂ ਸੰਦੀਪ, ਓਕੇ ਆ? ਪਲਾਟ ਬਹੁਤ ਵੱਡੇ ਨੇ ਬਾਈ, ਉਹ ਸਾਰਾ ਏਰੀਆ ਖੜਿਆ ਗਾ ਇਹ। ਇਹ ਕਹਿੰਦਾ ਤੂੰ ਚਲਾ ਲਾ ਚੱਲ, ਜ਼ਿਮੀਂਦਾਰ ਭਰਾ ਹੈਗਾ ਕਹਿੰਦਾ, ਊਂ ਤਾਂ ਕਹਿੰਦਾ ਅਸੀਂ ਫੜਾਉਂਦੇ ਨਹੀਂ ਕਿਸੇ ਨੂੰ। ਮੈਨੂੰ ਮਸਾਂ ਫੜਾਈ ਆ ਬਾਬੇ ਮਸ਼ੀਨ, ਦੇਖ ਲਓ ਇਹਨਾਂ ਨੇ। ਨਹੀਂ ਡਰਾਈਵਰ ਚੋਟੀ ਦਾ ਮੈਂ, ਹੋਰ ਮੈਨ ਤਾਂ ਹੈਗਾ ਗਾ ਵੀਹ ਕੁ ਪਰਸੈਂਟ। ਹਾਂ ਵੀ ਮਿੱਤਰੋ, ਆਪਾਂ ਆਹ ਟਿਕਾਣੇ ਤੇ ਰੋਕਾਂਗੇ ਮਸ਼ੀਨ। ਆ ਗੱਗੂ ਵਾਲੇ ਨੇ ਤਾਂ ਲਾਤਾ ਸਕੰਜਾ, ਆਪਾਂ ਲਾਉਣੇ ਆਗੇ ਬਸ। ਕਿਉਂ ਸੰਦੀਪ, ਕਿਉਂ ਆਉਂਦੀ ਆ ਯਾਦ ਕਰਦੀ ਹੈ?
ਹਾਂ, ਲਾ ਦੇ ਬਾਈ। ਆ ਪੂਰੀ ਬਾਈ।
ਕਿੱਦਣ ਚੱਲਾਂਗੇ ਘਰੇ?
ਬਸ ਇੱਕ ਦੋ ਦਿਨ ਮਾਰਾਂਗੇ ਮੱਲਾ।
ਆ ਤੇਰੇ ਸਦਕੇ ਤੇਰੇ। ਬਸ ਉਹ ਲਾਹੀ ਜਾਂਦੇ ਨੇ ਸਮਾਨ ਸਮੂਨ ਜਾਂ ਫਿਰ ਆਪਾਂ ਲਾ ਦਾਂਗੇ। ਤੇ ਏਰੀਆ ਬਹੁਤ ਖੜਿਆ ਬਾਬੋ, ਬਹੁਤ ਜ਼ਿਆਦਾ ਏਰੀਆ ਖੜਿਆ, ਬਹੁਤ ਜ਼ਿਆਦਾ। ਹੁਣ ਪਰ ਮਸ਼ੀਨਾਂ ਵੀ ਬਹੁਤ ਨੇ ਨਾ ਸੰਦੀਪ।
ਹਾਂ, ਅੱਜ ਜੀ ਨੇ ਆਉਣਾ।
ਹਾਂ ਹੁਣ ਤਾਂ ਕਿਹੜਾ ਆਉਣਗੇ। ਪੰਪ ਤੇ ਰੋਕਤੀਆਂ ਆਪਾਂ ਨੇ ਮਸ਼ੀਨਾਂ, ਸਕੰਜੇ ਲਾ ਤੇ। ਗੱਗੂ ਵਾਲੀ ਮਸ਼ੀਨ ਦੇ ਗਰਲਾਲ ਹੋਰੀ ਬਦਲੀ ਜਾਂਦੇ ਨੇ ਬਲੇਡ, ਤੇ ਆਪਾਂ ਨੇ ਵੀ ਇੱਕ ਫਿੰਗਰ ਜੀ ਬਦਲਣੀ ਆ, ਟੈਂਕੀ ਫੁੱਲ ਕਰਾਉਣੇ ਆ। ਤੇ ਟੈਂਕੀ ਫੁੱਲ ਕਰਾ ਕੇ ਬਸ ਚਲਾਈ ਦੇਣੀ ਆ ਹੁਣ। ਬਸ ਆਉਂਦਾ ਗਾ ਏਜੰਟ, ਪਾਰ ਕਰਕੇ ਟੈਂਕੀ ਫੁੱਲ ਚੱਲਾਂਗੇ। ਤਰਾਨਵੇਂ ਪੁਆਇੰਟ ਉਣੰਜਾ, ਤਰਾਨਵੇਂ ਰੁਪਈਏ ਉਣੰਜਾ ਪੈਸੇ ਆ।
ਲੈ ਬਾਬੇ, ਆ ਫਿੰਗਰ ਜੀ ਪਾਉਣ ਆਈ ਸੀ ਮਸ਼ੀਨ ਦੇ, ਪਾਤੀ ਫਿੰਗਰ ਤਾਂ ਕਸੀ ਜਾਂਦੇ ਨੇ।
ਤਾਂ ਨਹੀਂ
ਕਿਵੇਂ ਕੀ ਕਹਿੰਦਾ ਸੀ ਓਏ, ਕੀ ਕਹਿੰਦਾ ਸੀ?
ਕਹਿੰਦਾ ਜਦੋਂ ਨਹਿਰ ਜੀ ਟੱਪ ਗਏ, ਕਹਿੰਦਾ ਫਿਰ ਤਾਂ ਇਹ ਮਸ਼ੀਨ ਰੜਿਆਣਾ, ਕਹਿੰਦਾ ਪਿੰਡ ਨੂੰ ਤਾਂ ਰੜਿਆਣ ਚ ਹੀ ਵਗ ਜੂ।
ਕਲੱਚ ਦੱਬ ਲਿਓ ਕਹਿੰਦਾ ਗੇਅਰ ਨਿਊਟਰਲ ਕਰਕੇ। ਕਹਿੰਦਾ ਦਿਨ ਰਾਤ ਚ ਪਿੰਡ ਵੱਜੂ, ਦਿਨ ਰਾਤ ਪਿੰਡ ਮਾਰਾਂ, ਕਹਿੰਦਾ ਨੇੜੇ ਲੱਗੀ ਜਾਂਦੇ ਵੜਦੇ ਵੜਦੇ।
ਕਹਿੰਦਾ ਤੇਰਾ ਦਿਨ ਰਾਤ ਪਿੰਡ ਮਾਰਾਂਗੇ।
ਉਹ ਵੀ ਲੱਗ ਰਹੇ ਨੇ ਕਟਰ ਦਾ ਕੰਮ ਕਰਨਾ। ਤੇ ਤੇਲ ਆਪਾਂ ਨੇ ਪਵਾਤਾ, ਟੈਂਕ ਫੁੱਲ ਆ, ਟੈਂਕ ਫੁੱਲ ਆ ਬਾਬੇ। ਉਹ ਕੁਛ ਹੈਗਾ ਸੀਗਾ ਤੇਲ ਇਹਦੇ ਚ ਤੇ ਪਾਤਾ ਆਪਾਂ ਨੇ ਛੱਬੀ ਹਜ਼ਾਰ ਤਿੰਨ ਸੌ ਪੰਜ ਦਾ। ਐਮਪੀ ਦਾ ਗੇੜਾ ਲਾਇਆ ਹੀ ਬਾਬੇ, ਉਹ ਪਤਾ ਨਹੀਂ ਸੁੰਦਰਾ ਕਹਿੰਦੇ ਤੇ ਧੱਕ ਦੀ
ਲੈ ਬਾਬੇ, ਉਹ ਜਾ ਰਹੀ ਆ ਆਪਣੀ ਮਸ਼ੀਨ ਵੱਢਣਾ। ਜੋਤ ਕਹਿੰਦਾ ਮੈਂ ਰੋਡ ਤੇ ਚਲਾਉਂਗਾ, ਚਾਹ ਇਹਨੂੰ ਰੋਡ ਤੇ ਚਲਾਉਣ ਦਾ,
ਬਾਅਦ ਚ ਵੀ ਚਲਾ ਲੈਣੇ ਆਪਾਂ ਤਾਂ,
ਬਾਣ 'ਚ ਵੀ ਚਲਾਊ ਜਾ ਕੇ।
ਹਲੇ ਕੱਪੜੇ ਵੀ ਧੋਣੇ ਨੇ।
ਅਜੇ ਕੱਪੜੇ ਲੀੜੇ ਧੋਣ ਵਿੱਚ ਵਿੱਚ।
ਉਹ ਘੋੜੀ ਆ ਗਈ, ਘੋੜੀ ਓਏ, ਆਓ ਆਉਂਦੀ ਆ,
ਆਓ ਦੇਖ ਗੱਗੂ ਕੁੱਲੂਰੀ ਵਾਲਾ ਬਾਈ, ਘੋੜੀ ਆ ਗਈ, ਦੇਖੋ ਕਰੋ ਚੈੱਕ ਘੋੜੀ। ਲੈ ਜਾਣੇ ਆ ਬਾਈ ਬਾਣ ਚ ਆ ਕੇ ਪਾਵਾਂਗੇ ਵੀਡੀਓ, ਤੁਹਾਨੂੰ ਦਿਖਾਵਾਂਗੇ ਕਿਵੇਂ ਆ ਵਿਊ।
ਟੱਕ ਕਰਕੇ ਧਾਰ ਤੇ
ਸਮਾਨ ਆਪਾਂ ਸਕੰਜਾ ਲਾਇਆ ਏ।
ਹਾਈ ਮੁੱਕਿਆ ਦਾ। ਲੈ ਵੀ ਸੱਜਣ ਪਿਆਰਿਓ, ਚਲਾਤੀ ਆਪਾਂ ਨੇ ਵਾਹਿਗੁਰੂ ਦੀ ਮਿਹਰ ਨਾਲ। ਅਗਲੇ ਏਰੀਏ 'ਚ ਆਪਾਂ ਉੱਥੋਂ ਆ ਗਏ, ਸ਼ੋਰਪੁਰ ਦੇ ਲਵੇ ਆ ਹੁਣ ਆਪਾਂ, ਤੇ ਇੱਥੇ ਨਵਾਂ ਏਰੀਆ ਕਰਕੇ ਫਿਰ ਚੱਲ ਪਿਆ ਕੰਮ। ਹੁਣ ਹਲੇ ਏਰੀਆ ਸਾਰਾ ਹੀ ਖੜਿਆ ਬਾਬਿਓ, ਬਸ ਲੱਗ ਰਿਹਾ ਸੰਦੀਪ ਵੱਢਣਾ। ਲੈ ਬਾਬੇ ਇਹਦੇ ਕੱਟ ਤੇ ਕਿਉਂ, ਕਿਵੇਂ ਸੀ ਗੱਡੀ ਦੀ ਸਫਾਈ? ਇੱਕ ਨੰਬਰ, ਵਧੀਆ ਘਾਟਾ। ਐਸੀ ਗਾੜੀ ਮਿਲੀ ਕਭੀ ਨਹੀਂ ਮਿਲੀ ਨਾ। ਦੇਖ ਲੈ ਚੋਪਰ ਸਾਡੇ ਵਾਲਾ ਆਈ ਲੈ ਜਾਂਦਾ ਕੱਲਾ ਰੇੜਾ ਧੱਕ ਕੇ। ਏ
ਓਏ ਉਹਦਾ ਹੋਰ ਵੀ ਆ, ਉਹ ਉਰੀ ਧੋ ਲੈਂਦੇ ਕੱਪੜਾ ਲੀੜਾ ਸਾਰਾ ਸਿਸਟਮ। ਹਾਂ
ਕੱਪੜਾ ਲੀੜਾ ਕਹਿੰਦੇ ਉਰੀ ਧੋਲਾ ਨੇ ਸਿਸਟਮ। ਆਹ ਦੇਖ ਲਓ ਤੂੜੀ ਵਾਲੀਆਂ ਤੂੜੀ ਵਾਲੀਆਂ ਟਰਾਲੀਆਂ, ਮਸ਼ੀਨਾਂ।
ਬਾਲਟੀ ਬੂਲਟੀ ਸਾਰੇ।
ਉਹ ਦੇਖੋ ਬੱਬੂ ਮਾਨ ਖੰਟ ਸਾਹਿਬ। ਲੈ ਬਾਬੇ ਹੁਣ ਮੈਂ ਤਾਂ ਹੁਣੀ ਉਤਰਿਆ ਸੀਗਾ ਮਸ਼ੀਨ ਤੋਂ, ਵੱਡਾ ਦਸ ਬਾਰਾਂ ਵਿੱਘੇ, ਤੇ ਹੁਣ ਇਹ ਕਟਰ ਪਾ ਕੇ ਉਹ ਅੱਗੇ ਜਾਊਗੀ ਮਸ਼ੀਨ, ਤੇ ਅੱਗੇ ਜਾ ਕੇ ਬਸ ਫਿਰ ਕਰਦੇ ਆ ਤਿਆਰ। ਤੇ ਉਹ ਮਸ਼ੀਨ ਆਪਣੇ ਘੱਗੇ ਦੀ ਹੈਗੀ, ਇਹਦਾ ਗਾਟਾ ਟੁੱਟ ਰਿਹਾਗਾ ਕਟਰ ਵਾਲਾ, ਇਹਦਾ ਬਾਈ ਕਹਿੰਦੇ ਵੈਲਡਿੰਗ ਕਰਾ ਕੇ ਲਿਆਉਣੇ ਆ। ਤੇ ਚੱਲਦੇ ਨੇ ਇਹ ਅੱਗੇ, ਆਪਾਂ ਨੇ ਇਹ ਰੋਟੀ ਰੋਟੀ ਵੀ ਖਾਣੀ ਹੈਗੀ। ਮਸ਼ੀਨ ਉਹ ਖੜੀ ਆ, ਸੰਦੀਪ ਕਹਿੰਦਾ ਰੋਟੀ ਖਾਣੇ ਆ ਢਾਬੇ ਦੀ, ਢਾਬਿਆਂ ਦੀ ਦਾਲ ਨਹੀਂ ਪਚਦਾ ਕੁਛ, ਮਸਾਲਾ ਵਾਲਾ ਤੇ ਪਾਉਂਦੇ ਨੇ। ਆ ਗਿਆ ਸੰਦੀਪ ਉੱਤਰ ਕੇ ਮਸ਼ੀਨ ਤੋਂ, ਤੇ ਆ ਖੜਿਆ ਆਪਣਾ ਕਟਰ ਦਾ ਰੇੜਾ, ਆਹ ਕੱਟਤਾ ਮਾਲ। ਆਹ ਦੇਖੋ ਇੱਕ ਨੰਬਰ। ਲੈ ਬਾਬਾ, ਤਿੰਨ ਚਾਰ ਦਿਨ ਹੋ ਗਏ ਸੀ ਕੱਪੜੇ ਧੋਤੇ ਨੂੰ, ਦੋ ਦੋ ਟਾਈਮਾਂ ਦੇ ਹੋ ਰਹੇ ਸੀਗੇ, ਪੰਡ ਆ ਗਈ ਆ ਇੱਧਰ ਪਈ ਹੈਗੀ ਇੰਨੀ। ਕਿਉਂ ਸੰਦੀਪ ਓਏ?
ਹੋਰ ਜਮਾ ਮੈਂ ਕਹਣਾ ਯਾਰ ਮੁੜਕਾ ਲਿਆ ਤਾਂ ਅੱਜ ਤੱਕ ਕੱਪੜਿਆਂ ਨੂੰ
ਬੁਰਸ਼ੀਆ ਵੀ ਅੱਧਾ ਘਸਾਤਾ ਇਹਨਾਂ ਦਾ,
ਬੁਰਸ਼ ਲਾਤਾ ਲੈ ਕੇ
ਪੰਡ ਆ ਘੱਟੋ ਘੱਟ। ਆ ਹਮਾਰਾ ਨੇਤਾ ਜੀ ਹੈ, ब्लॉग डालेंगे यूट्यूब पर, ਦੇਖਣਾ। ਪੰਡ ਆ ਗਈ ਬਾਬੇ, ਉਹ ਦੇਖਿਓ ਹੁਣ ਮੁੜਕੋ ਮੁੜਕੀ ਹੋ ਰਹੇ ਹੈਗੇ। ਉਹ ਚੱਲੀ ਜਾਂਦੀ ਆਪਣੀ ਮਸ਼ੀਨ।
ਕਦੇ ਦੇਖ
ਉਹ ਆ ਟੈਂਕ ਵੀ ਇਹਨਾਂ ਦਾ ਵੱਡਾ ਗਾ, ਸਾਰਾ ਖਾਲੀ ਕਰ ਦਾਂਗੇ ਲੱਗਦਾ। ਪੰਡ ਆ ਗਈ ਘੱਟੋ ਘੱਟ। ਲੈ ਬਈ ਚਲਾਈ, ਕਿਵੇਂ ਚਲਾਉਣਾ ਗਾ ਉਹ ਮਸ਼ੀਨ? ਦੇਖ ਮੈਲ ਦੇਖੋ ਕਿਵੇਂ ਨਿਕਲਦੀ ਆ। ਮੈਲ ਦਾ ਫਿਰ ਕੰਮ ਕਰਦੇ ਆ ਨਾ, ਨਿਕਲਣੀ ਆ ਕੋਈ ਸ਼ਬਦ ਕੋਈ।
ਲੈ ਬਾਬੇ, ਜ਼ਿੰਦਗੀ ਹੈ ਕੋਈ ਸਾਡੀ, ਕੱਪੜੇ ਧੋਣੇ, ਮਿਹਨਤ ਕਰਨੀ ਹੈਂ।
ਹਾਂ
ਦੇਖ ਇਹੀ ਅੱਗੇ ਲੈ ਕੇ ਜਾਓ ਸਾਡੀ ਮਿਹਨਤ, ਕੱਪੜੇ ਧੋਤੇ ਹੋਏ।
ਇਹ ਹਾਂ, ਮਿਹਨਤ ਹੀ ਨਿਕਲ, ਮਿਹਨਤ ਤਾਂ ਫਿਰ ਰੰਗ ਲਿਆਉਂਦੀ ਹੈ ਨਾ।
ਹੂੰ
ਨਿਚੋੜ ਕੇ ਪਾਤੇ ਬਾਬੇ ਉਹ ਕੱਪੜੇ। ਸੰਦੀਪ ਕੱਲਾ ਕੱਲਾ ਜਿਹਾ ਪਾਉਣ ਲੱਗ ਰਿਹਾ ਸੀ, ਮੈਂ ਉੱਤੇ ਉੱਤੇ ਪਾ ਲਾ, ਇਹ ਕਿਹੜਾ ਦੋ ਚਾਰ ਨੇਗੇ ਦੇਸਾਂ ਦੇ ਨੇ।
ਤਾਂ ਹੈ
ਬਾਲਟੀ ਭਰੀ ਪਈ ਆ, ਉਹ ਪਏ ਨੇ ਉਧਰ, ਉਹ ਚੱਲੀ ਜਾਂਦੀ ਆ ਰਾਣੀ ਸੁੰਦਰ ਆਪਣੀ।
ਬਹੁਤ ਵਧੀਆ ਘਰ ਆ ਬਾਈ, ਅਗਲਾ ਮੰਗਿਆ ਪਾਣੀ ਦਿੰਦਾ ਆ ਦੇ ਐਡੀ ਟੈਂਕੀ ਹਨ ਬੈਠਾ, ਫੋਨ ਚਾਰਜ ਲਾ ਤੇ ਸਾਰਾ ਕੁਛ।
ਤੇ ਇਨਵਰਟਰ ਹੈਗਾ, ਫੋਨ ਚਾਰਜ ਲਾਉਂਦਾ, ਬੁਰਸ਼ ਦਿੱਤਾ, ਸਾਰਾ ਕੁਝ ਆਪਾਂ ਨੂੰ।
ਮੀਂਹ ਵੀ ਹਾਲਾਤ ਤੁਹਾਨੂੰ ਪਤੀ ਆ।
ਹਾਂ, ਘਰ ਦੇਖ ਸਕਦੇ ਹੋ ਤੁਸੀਂ, ਇੱਕ ਨੰਬਰ ਘਰ ਆ।
ਵਧੀਆ ਚਾਹ ਪਿਆਈ, ਨਾਲੇ ਕਿਸੇ ਦੇ ਵੱਢਣ ਲੱਗ ਰਹੇ ਹੋਰ।
ਚਾਹ ਪਿਆਤੀ। ਤੇ ਬਾਕੀ ਉਰੇ ਤੁਸੀਂ ਆਹ ਸੰਘਣੀ ਛਾਂ ਗਈ, ਜਮਾ ਇੱਕ ਨੰਬਰ ਹੈ, ਪੰਜਾਬ ਵਾਲਾ ਕੰਮ ਹੈ ਇਹ। ਮਿੰਨੀ ਪੰਜਾਬ ਕਹਿੰਦੇ ਨੇ ਇਹਨੂੰ ਬਾਬੇ। ਕਿੱਥੇ ਅਸੀਂ ਆ ਰਹੇ ਹਾਂ, ਮਿੰਨੀ ਪੰਜਾਬ ਹੈ ਇਹ, ਵੱਡੇ ਘੇਰੇ ਨੇਗੇ, ਇੱਕ ਨੰਬਰ ਆ ਗਈ।
ਨਹੀਂ ਨਹੀਂ, ਕੋਈ ਨਹੀਂ, ਫਿਰ ਜੇ ਲੋੜ ਹੋਈ ਬੋਲ।
ਤੇ ਆਹ ਅੰਬ ਦਾ ਬੂਟਾ ਗਾ ਤੇ ਇਹਨੂੰ ਅੰਬੀਆਂ ਦਾ ਬੂਰ ਪੈ ਰਿਹਾ, ਦੇਖ ਲਓ ਤੁਸੀਂ, ਤੁਹਾਨੂੰ ਦਿਖਾ ਦਾਂਗਾ।
ਆਹ ਇਹਨੂੰ ਪੈ ਗਿਆ ਅੰਬ ਦਾ ਜੂਸ।
ਤੇ ਆਹ ਦੇਖੋ ਛੋਟੀਆਂ ਛੋਟੀਆਂ ਲੱਗੀਆਂ ਹੋਈਆਂ ਨੇ। ਤੇ ਆਹ ਆਪਣੀ ਮਸ਼ੀਨ ਦੀ ਕਟਾਈ ਦੇਖ ਲਓ, ਸਫਾਈ। ਤੇ ਅੱਜ ਦਾ ਬਲੌਗ ਕਰਦੇ ਆਂ ਬਾਬੇ ਆਪਾਂ ਐਂਡ। ਤੇ ਤੁਹਾਨੂੰ ਆਪਾਂ ਨੇ ਦਿਖਾਈ ਦਿੱਤਾ ਵੀ ਆਪਾਂ ਉੱਥੋਂ ਆਪਾਂ ਅਗਲੇ ਟਿਕਾਣੇ ਤੇ ਆ ਗਏ ਸੀਗੇ। ਤੇ ਇੱਥੇ ਏਜੰਟ ਵੀ ਬਹੁਤ ਵਧੀਆ ਬੰਦਾ ਹਨਾ, ਕਹਿੰਦੇ ਇਹਦੇ ਲਈ ਸੱਤ ਅੱਠ ਗੱਡੀਆਂ ਚੱਲਦੀਆਂ ਨੇ ਤੇ ਇੱਕ ਆਪਣੇ ਵਾਲੀ, ਇੱਕ ਗੱਗੂ ਵਾਲੀ ਆ, ਗੱਗੂ ਵਾਲੀ ਇੱਕ ਦੂਜੀ ਹੋਰ ਆਊਗੀ। ਤੇ ਆਪਾਂ ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ। ਸਾਰੇ ਜਾਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਬਾ ਦਿਓ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਤੇ ਜੁੜੇ ਰਹੀਓ ਆਪਣੇ ਅਗਲੇ ਨਵਾਂ ਬਲੌਗ ਆਪਾਂ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਕੀ ਕਰਾਂਗੇ। ਤੇ ਧੰਨਵਾਦ ਸਾਰਿਆਂ ਦਾ, ਭਰਾਵਾਂ ਦਾ ਬਹੁਤ ਪਿਆਰ ਦੇ ਲਈ। Love you.